ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮੁਹਿੰਮ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ। ਇਸੇ ਤਹਿਤ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਵਾਂ ਦਫ਼ਤਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ WhatsApp number ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਕੇਵਲ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖੇਗੀ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਚਲਾਈ ਹੈ, ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ ਗੁਰਾਇਆਂ ਦੇ ਐਸਐਚਓ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਉਹਦੀ ਟੀਮ ਨੇ ਇੱਕ ਕਿਲੋ ਦੋ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਹੈ ਸ਼ਹਿਰ ਦੇ ਵਿੱਚੋਂ, ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ।
ਕੀ ਸ਼ਨਾਖਤ ਕੀ ਹੋਈ ਜੀ ਉਹਨਾਂ ਦੀ?
ਇਹਨਾਂ ਦੀ ਸ਼ਨਾਖਤ ਦੋਨਾਂ ਦੀ ਲੋਕਲ ਰਹਿਣ ਵਾਲੇ ਨੇ, ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ? ਗੁਰਾਏ ਦੇ?
ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ।
ਕਿੰਨੇ ਚਿਰ ਤੋਂ ਸਰ ਇਹ ਕੰਮ ਕਰ ਰਹੇ ਸੀ?
ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੋਇਆ। ਹੁਣ ਪੁੱਛਗਿੱਛ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ, ਇਹਨਾਂ ਦੇ ਕੀ ਲਿੰਕ ਸਨ। ਉਹ ਹੁਣ ਦੌਰਾਨੇ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਸਪਲਾਇਰ ਹੈ ਸਰ ਇਹ?
ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਵੀ ਕਿੱਥੇ ਵੇਚਦੇ ਸੀ, ਇਹ ਸਪਲਾਇਰ ਸੀ ਜਾਂ ਕਿ ਆਪ ਖੁਦ ਖਾਂਦੇ ਸੀ ਜਾਂ ਕਿ ਵੇਚਦੇ ਸੀ। ਕਰਾਂਗੇ।
ਲੈ ਕੇ ਸਰ ਕਿੱਥੋਂ ਆਏ, ਕੁਛ ਪਤਾ ਲੱਗਾ ਜੀ?
ਇਹ ਅਦਰ ਸਟੇਟ ਤੋਂ ਹੀ ਲੈ ਕੇ ਆਏ ਨੇ, ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ। ਜਿਹੜਾ ਨਰਿੰਦਰ ਆ ਉਹ ਲੈ ਕੇ ਆਇਆ, ਨਾਲ ਹੀ ਗਏ ਸੀ। ਬਾਕੀ ਕਲੀਅਰ ਕਰਦੇ ਆ ਸਾਰਾ ਜੀ।
ਤੇ ਸਰ ਵਹੀਕਲ ਵਗੈਰਾ ਕਿਹੜਾ ਜੀ ਨਾਲ?
ਵਹੀਕਲ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ, ਤੇ ਉਹ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ ਜੀ।
ਸਰ, ਕੰਮ ਵਗੈਰਾ ਕੀ ਹੈਗਾ ਜੀ ਦੋਨਾਂ ਦਾ ਇਹਨਾਂ ਦਾ? ਨਰਿੰਦਰ ਕੀ ਕਰਦਾ ਜੀ ਜਾਂ ਦੂਸਰਾ ਰੋਸ਼ਨ ਵਾਲਾ?
ਨਰਿੰਦਰ ਤੇ ਅਬਵ ਸੱਤਰ ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇੱਥੇ ਟੇਲਰ ਹੈਗਾ ਜੀ, ਜਿਹੜਾ ਰੋਸ਼ਨ ਵਾਲਾ ਜੀ।
ਕਿੰਨੇ ਦਿਨ ਦਾ ਸਰ ਰਿਮਾਂਡ?
ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਨਾਂ ਦਾ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਉਹ ਵੈਰੀਫਿਕੇਸ਼ਨ ਕਰਦੇ ਆ ਜੀ, ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮੁਕੱਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮੁਕੱਦਮਾ ਦਰਜ ਹੋਵੇ, ਉਹ ਦੌਰਾਨੇ ਪੁਲਿਸ ਰਿਮਾਂਡ ਅਸੀਂ ਚੈੱਕ ਕਰ ਲਾਂਗੇ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।